ਫੜ ਕੇ ਰੱਖੀ ਉਹਨੂੰ ਕਿਤੇ ਭਾਣਾ ਖੜਾ ਕਰਦੇ ਮੂਹਰੇ।
ਦੇਖ ਲਾਂਗਾ।
ਆਉਂਦਾ ਤਾਂ ਨਹੀਂ ਕੋਈ?
ਨਾ ਨਾ, ਕੋਈ ਨਹੀਂ, ਚੱਲ ਚੱਲ, ਮੇਰਾ ਧਿਆਨ ਆ ਪੂਰਾ।
ਸਿੜਦਾ ਖੜ ਜਾ ਯਾਰ।
ਓਏ ਤੂੰ ਆ ਸਾਈਕਲ ਹਿੱਲੀ ਜਾਂਦਾਗਾ।
ਇਹ ਆ ਸਿੜਤਾ ਓਏ।
ਬਾਬਾ ਵੀ ਆ ਗਿਆ ਭਾਈ, ਬਾਬਾ ਉਹਦਾ ਲੰਗ ਮਾਰਦਾ।
ਕੀ ਛੱਟਿਆ ਓਏ?
ਹੈ?
ਕੀ ਛੱਟਿਆ?
ਉਹਦਾ ਕੁੜੀ ਦੀ ਤੁਹਾਡੀ ਦੀ ਉਹ ਲੱਗੀ ਨੌਕਰੀ ਜੀ, ਚਿੱਠੀ ਆਈ ਹੈਗੀ।
ਕੀ ਕੀ? ਚੱਲ ਅੰਦਰ ਚੱਲ।
ਇੱਧਰ ਆ।
ਅੰਦਰ ਚੱਲ ਤਾਂ ਦਿਖਾ ਕੇ। ਉਹ ਕੁੜੀਏ, ਉਰੇ ਆ, ਆ ਤੇਰਾ ਲੈਟਰ ਲੂਟਰ ਆਇਆਗਾ ਨੌਕਰੀ ਦਾ।
ਆ ਗਿਆ ਬਾਪੂ।
ਆ ਪੜ੍ਹ ਕੇ ਸੁਣਾ ਓਏ।
ਆ ਸੋਡੀ ਕੁੜੀ ਕਾਟੋ ਤੋਂ ਪੜਾ ਲਓ ਜੀ।
ਇਹ ਉਹ ਨਹੀਂ ਪੜਦੀ, ਤੂੰ ਆ ਓਏ ਡੱਬੀਆਂ ਵਾਲੇ ਪਰਨੇ ਜਿਹਾ।
ਲੈ ਸਾਡੇ ਨਾਲ ਤੂੰ ਸੁਣਾ ਓਏ।
ਨਾ ਨਾ, ਮੈਥੋਂ ਨਹੀਂ ਪੜਿਆ ਨਾ, ਤੂੰ ਸੁਣਾ ਦੇ, ਤੂੰ ਹੀ ਪੜ੍ਹ ਦੇ ਭਾਈ।
ਸੁਣਾ ਦੇ। ਇਹ ਪਹਿਲਾਂ ਲਿਖਿਆ ਜੀ, ਸਤਿ ਸ੍ਰੀ ਅਕਾਲ ਸੋਹਣਿਓ, ਆਈ ਲਵ you.
ਸੋਨੂੰ ਵੀ ਦੋਨਾਂ ਨੂੰ ਆਹੀ ਕੁਛ।
ਪਰ ਤੈਨੂੰ ਦੱਸਦਾ, ਤੇਰਾ ਬੁੜਾ ਮੇਤੋਂ ਕਿਸੇ ਦਿਨ ਢੂਕਣਾ ਤੜਾਊਗਾ, ਕਿਉਂਕਿ ਉਹ ਆਪਣੇ ਪਿਆਰ 'ਚ ਲੱਤਾਂ ਡਾਉਂਦਾ ਹੈ। ਫਿਰ ਨਾ ਕਹੀਂ ਮੇਤੋਂ ਲੱਤ ਬਾਂਹ ਟੁੱਟ ਗਈ। ਇੱਕ ਗੱਲ ਹੋਰ, ਜਿੱਦੇ ਤੇਰਾ ਪਿਓ ਮੇਰੇ ਸਾਹਮਣੇ ਆ ਗਿਆ, ਮੈਂ ਤੂਤ ਦੀ ਛਟੀ ਵਾਂਗੂ ਸਾਂਗ ਦੂੰ। ਤੇਰਾ ਜਿਗਰੀ ਯਾਰ ਕੱਦੂ।
ਮੁੰਡੇ ਦਾ ਤੇਰੇ ਤੇ ਮੇਰੇ ਪ੍ਰਤੀ ਪਿਆਰ ਤੇ ਸਤਿਕਾਰ ਦੇਖ ਕੇ ਮੈਂ ਤੇਰੇ ਹੱਥ ਪੀਲੇ ਕਰਨ ਦਾ ਫੈਸਲਾ ਲੈ ਲਿਆ ਧੀਏ।
ਮੈਂ ਕਹਣਾ ਖੜ ਜਾਓ ਜੀ ਛੇ ਮਹੀਨੇ, ਕਾਹਨੂੰ ਕਾਹਲ ਕਰ ਦਿਓਗੇ? ਮਠਿਆਈਆਂ ਖਰਾਬ ਹੋ ਜਾਂਦੀਆਂ ਨੇ, ਗਰਮੀ ਵਾਲੀ ਪੈਂਦੀ ਹੈਗੀ।
ਰਸਗੁੱਲੇ ਵੀ ਸਾਰੇ ਇਕੱਠੇ ਹੋ ਜਾਣਗੇ।
ਹੋਰ ਨਾ ਨੁਕਸਾਨ ਹੋ ਜੂ ਜੀ ਆਪਣਾ ਦੋਨੇ ਘਰਾਂ ਦਾ। ਤੁਸੀਂ ਐਂ ਕਰੋ, ਚੜ੍ਹਦੇ ਮਾਘ ਦਾ ਰੱਖ ਲਓ।
ਉਹ ਚਲੋ ਸੋਡੀ ਮੰਨ ਲੈਨੇ ਆ। ਉਹ ਮੈਨੂੰ ਐਂ ਤਾਂ ਦੱਸ ਦੋ, ਐਨੇ ਸੋਹਣੇ ਤੇ ਰਸ ਭਰੇ ਸ਼ਬਦ ਨਿਕਲੇ ਕਿਹਦੀ ਕਲਮ ਚੋਂ ਨੇ?
ਤੁਸੀਂ ਮੈਨੂੰ ਇੰਨੇ ਪਿਆਰੇ ਬੋਲ ਬੋਲ ਕੇ ਸ਼ਰਮਿੰਦਾ ਨਾ ਕਰੋ ਜੀ। ਇਹ ਜੋ ਬੋਲ ਨਿਕਲੇ ਨੇ, ਦਾਸ ਦੀ ਕਲਮ ਚੋਂ ਨਿਕਲੇ ਨੇ।
ਉਹ ਭਾਈ ਕੁੜੀਏ, ਪਰਨੇ ਵਾਲਾ ਮੁੰਡਾ ਮੈਨੂੰ ਪਸੰਦ ਆ। ਨਿੰਬੂ ਪਏ ਨੇ?
ਪਿਤਾ ਜੀ, ਨਿੰਬੂ ਨਹੀਂ ਹੈਗੇ, ਗਲਗਲਾਂ ਤਾਂ ਪਈਆਂ ਨੇ।
ਉਹ ਚੱਲ ਕੋਈ ਨਹੀਂ। ਉਹ ਮੁੰਡਿਓ ਆ ਜਾਓ, ਤੁਸੀਂ ਇੱਥੇ ਕਿਉਂ ਖੜੇ ਹੋ? ਆ ਜਾਓ ਯਾਰ, ਆ ਜਾਓ, ਤੁਹਾਨੂੰ ਗਲਗਲਾਂ ਦਾ ਪਾਣੀ ਪਿਆਉਣੇ ਅੱਜ। ਕਿਉਂ, ਕਿਵੇਂ ਦੀ ਗਲਗਲਾਂ ਦਾ ਪਾਣੀ? ਕਾਲਾ ਨੂਣ ਜ਼ਿਆਦੇ ਤਾਂ ਨਹੀਂ ਪੈ ਗਿਆ ਕਿਤੇ?
ਮਿੱਠਾ ਵਾਲਾ ਪਾਤਾ ਯਾਰ।
ਹੁਣ ਤਾਂ ਨਹੀਂ ਹੁੰਦੇ ਮਾਘ ਚ ਖੱਟੇ ਰਸਗੁੱਲੇ? ਕਿਉਂ, ਦੇਖ ਲੈ, ਹੋਰ ਪੀਣੇ? ਆਜੋ।